ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਦੁਪੱਟਾ ਸੂਟ ਲੈ ਕੇ ਆਏ, ਬਹੁਤ ਸੋਹਣੇ ਪ੍ਰਿੰਟ ਹੋਣਗੇ। ਤੁਸੀਂ ਐਂਡ ਤੱਕ ਵੀਡੀਓ ਤੇ ਬਣੇ ਰਹਿਣਾ, ਬਹੁਤ ਹੀ ਪਿਆਰੇ ਪਿਆਰੇ ਸੂਟ ਹੋਣਗੇ। ਇਹ ਰਹਿਣਗੇ ਜੀ ਆਪਣੇ ਕੋਲ ਪ੍ਰਿੰਟਡ, ਪੰਜ ਮੀਟਰ ਸੂਟ ਦੀ ਕੱਟ ਰਹੇਗੀ, ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਇਹਦੀ ਕੱਟ ਸਵਾ ਦੋ ਮੀਟਰ ਰਹੇਗੀ ਤੇ ਮਸਲੀਨ ਦਾ ਇਸੇ ਨਾਲ ਦੁਪੱਟਾ, ਲੈਸ ਲੱਗੀ ਮਿਲੇਗੀ। ਐਂਡ ਜੋ ਸ਼ਰਟ ਤੇ ਆਪਾਂ ਲੈਸ ਵਰਕ ਦਾ ਡਿਜ਼ਾਈਨ ਕੀਤਾ ਹੋਇਆ, ਤੁਸੀਂ ਛੇ ਸੌ ਨੜਿੰਨਵੇਂ ਵਿੱਚ ਇਹ ਸੂਟ ਬਾਏ ਕਰ ਸਕਦੇ ਹੋ। ਓਨਲੀ ਤੁਸੀਂ ਸਿਲਾਈ ਕਰਕੇ ਵੀਅਰ ਕਰਨਾ, ਲੈਸਾਂ ਦਾ ਡਿਜ਼ਾਈਨ ਆਪਾਂ ਉੱਪਰ ਕੀਤਾ ਹੋਇਆ। ਤੇ ਤੁਸੀਂ ਇਸ ਨੂੰ ਬਾਈ ਕਰਨ ਲਈ WhatsApp ਤੇ ਮੈਸੇਜ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਰਹੇਗਾ ਜੀ ਕਾਟਨ ਦਾ ਸੂਟ, ਗੀਂਜ਼ਾ ਕਾਟਨ ਦਾ, ਨੈਕ ਤੇ ਲੈਸ ਵਰਕ ਆ ਸ਼ਰਟ ਦੇ ਫਰੰਟ ਤੇ। ਬਾਟਮ ਵੀ ਇਸ ਤਰ੍ਹਾਂ ਗੀਂਜ਼ਾ ਕਾਟਨ ਦੀ ਰਹੇਗੀ ਵਰਕ ਵਾਲੀ, ਬਾਟਮ ਤੇ ਵਰਕ, ਸਵਾ ਦੋ ਮੀਟਰ ਦੁਪੱਟਾ, ਬਾਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਰਹਿਣਗੇ ਆਪਣੇ ਕੋਲ pure cambric cotton digital print shirt, ਇੱਕ ਅੱਸੀ ਵੱਡੇ ਪੰਨੇ ਦੇ ਵਿੱਚ, ਬਾਟਮ ਇਸ ਦੇ ਨਾਲ ਢਾਈ ਮੀਟਰ ਰਹੇਗੀ, ਨਾਲ ਪਾਕਿਸਤਾਨੀ ਕੋਰਾ ਚਿਕਨ ਵਰਕ ਵਾਲਾ ਦੁਪੱਟਾ ਰਹੇਗਾ ਢਾਈ ਮੀਟਰ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਪਸੰਦ ਆ ਰਹੇ ਨੇ ਇਹ ਵਾਲੇ ਸੂਟ ਸਾਰੇ ਕਸਟਮਰ ਨੂੰ। ਤੇ ਸੋ ਇਹ ਆਪਾਂ ਵੀਡੀਓ ਬਣਾ ਕੇ ਸਾਰੇ ਨਿਊ ਪ੍ਰਿੰਟ ਆਏ ਸੀ, ਐਡ ਕਰਤੇ ਨੇ, ਅਪਡੇਟ ਕੀਤੇ ਨੇ। ਤੁਸੀਂ ਇਸ ਨੂੰ ਸੱਤ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। WhatsApp number ਆਪਣਾ ਦਿੱਤਾ ਹੁੰਦਾ ਸਕਰੀਨ ਤੇ ਜੋ ਚੱਲ ਰਿਹਾ, ਉਸੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਗਰਮੀ ਦਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੁੰਦੇ ਨੇ। ਇਹ ਰਹੇਗਾ ਪੰਜ ਮੀਟਰ ਕੋਲਕੱਤਾ ਕਾਟਨ ਰਹੇਗੀ, ਥ੍ਰੈਡ ਵਰਕ ਮਿਲੇਗਾ, ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ, ਡਿਜ਼ਾਈਨਰ ਸੂਟ ਆ, ਦੁਪੱਟਾ ਮਸਲੀਨ ਦਾ ਰਹੇਗਾ। ਸੱਤ ਸੌ ਪੰਜਾਹ ਵਿੱਚ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ, ਜੋ ਕਿ ਬਹੁਤ ਹੀ ਜ਼ਿਆਦਾ ਡਿਮਾਂਡ ਰਹਿੰਦੀ ਇਹਨਾਂ ਸੂਟਾਂ ਦੀ। ਤੇ ਦੁਪੱਟਾ ਇਸ ਦੇ ਨਾਲ ਟਾਈ ਡਾਈ ਰਹੇਗਾ। ਛੇ ਸੌ ਪਝੱਤਰ ਦੇ ਵਿੱਚ ਤੁਸੀਂ ਘਰ ਬੈਠੇ ਇਹਨਾਂ ਸੂਟਾਂ ਨੂੰ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਇੱਕ ਸੌ ਪਝੱਤਰ ਵੱਡੇ ਪਣੇ 'ਚ, ਚਿਕਨ ਦਾ ਪਲਾਜ਼ੋ ਰਹੇਗਾ ਨਾਲ, ਤੇ ਨਾਲ ਮਲਮਲ ਕਾਟਨ ਦਾ ਦੁਪੱਟਾ ਰਹੇਗਾ ਢਾਈ ਮੀਟਰ। ਤੁਸੀਂ ਇਹ ਵੀ ਸੱਤ ਸੌ ਪੰਜਾਹ 'ਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, ਪਲੇਨ ਬਾਟਮ ਤੇ ਨਾਲ ਇਹ ਜੋ ਸ਼ਰਟ ਆ ਉਹ ਕਾਟਨ ਦੀ ਵਰਕ ਵਾਲੀ ਰਹੇਗੀ। ਇੱਕ ਸੌ ਪਝੱਤਰ ਵੱਡੇ ਪਣੇ 'ਚ ਸ਼ਰਟ ਤੇ ਦੋ ਮੀਟਰ ਵੱਡੇ ਪਣੇ 'ਚ ਬਾਟਮ, ਅੱਠ ਸੌ ਅੱਠ ਸੌ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। Thank you.